Meri Aas Hai Tere utte, ਐ ਯਹੋਵਾ ਪਾਕ ਖੁਦਾ, ਪਾਕ ਖੁਦਾ, ਪਾਕ ਖੁਦਾ। ਕਦੀ ਨਾ ਹੋਵਣਗੇ ਸ਼ਰਮਿੰਦਾ, ਪਰ ਸੱਚਾਈ ਨਾਲ ਛੁਡਾ, ਪਰ ਸੱਚਾਈ ਨਾਲ ਛੁਡਾ, ਛੁਡਾ। ਮੇਰੇ ਵੱਲ ਤੂੰ ਕਰ ਕੰਨ ਆਪਣਾ, ਮੇਰੇ ਵੱਲ, ਮੇਰੇ ਵੱਲ ਤੂੰ ਕਰ ਕੰਨ ਆਪਣਾ, ਮੈਨੂੰ ਛੇਤੀ ਦੇ ਅਰਮਾਨ। ਦੇ ਪਨਾਹ ਹੋ ਕਿਲਾ ਮੇਰਾ, ਮੇਰੀ ਹੋ ਮਜ਼ਬੂਤ ਚੱਟਾਨ, ਮੇਰੀ ਹੋ ਮਜ਼ਬੂਤ ਚੱਟਾਨ। ਸੌਂਪਦਾ ਰੂਹ ਆਪਣੀ ਤੈਨੂੰ,
ਸੌਂਪਦਾ ਰੂਹ ਆਪਣੀ ਤੈਨੂੰ,
ਐ ਸੱਚਾਈ ਦੇ ਖੁਦਾ। ਸੌਂਪਦਾ ਰੂਹ ਆਪਣੀ ਤੈਨੂੰ, ਐ ਸੱਚਾਈ ਦੇ ਖੁਦਾ। ਤੂੰ ਹੈ ਯਹੋਵਾ ਜਿਸਨੇ, ਤੂੰ ਹੈ ਯਹੋਵਾ ਜਿਸਨੇ ਮੈਨੂੰ ਕੀਤਾ ਹੈ ਰਿਹਾ,
ਮੈਨੂੰ ਕੀਤਾ ਹੈ ਰਿਹਾ।
Meri Aas Hai Tere ਉੱਤੇ। ਤੇਰੀ ਰਹਿਮਤ ਤੇ ਮੈਂ ਯਾ ਰੱਬ ਖੁਸ਼ ਹੋ ਖੁਸ਼ੀਆਂ ਕਰਾਂਗਾ। ਤੇਰੀ ਰਹਿਮਤ ਤੇ ਮੈਂ ਯਾ ਰੱਬ ਖੁਸ਼ ਹੋ ਖੁਸ਼ੀਆਂ ਕਰਾਂਗਾ। ਮੇਰੀ ਜਾਨ ਦੇ ਦੁੱਖ ਤੂੰ ਜਾਣਦਾ, ਮੇਰੀ ਜਾਨ ਦੇ ਦੁੱਖ ਤੂੰ ਜਾਣਦਾ। ਨਿਗਾਹ ਕੀਤੀ ਉਹਨਾਂ ਤੇ ਨਿਗਾਹ, ਮੇਰੀ ਆਸ ਹੈ ਤੇਰੇ ਉੱਤੇ। ਐ ਯਹੋਵਾ ਪਾਕ ਖੁਦਾ, ਐ ਯਹੋਵਾ ਪਾਕ ਖੁਦਾ। ਕਦੀ ਨਾ ਹੋਵਨ ਦੇ ਸ਼ਰਮਿੰਦਾ, ਕਦੀ ਨਾ ਹੋਵਨ ਦੇ ਸ਼ਰਮਿੰਦਾ, ਪਰ ਸੱਚਾਈ ਨਾਲ ਛੁਡਾ, ਪਰ ਸੱਚਾਈ ਨਾਲ ਛੁਡਾ। ਮੇਰੀ ਆਸ ਹੈ ਤੇਰੇ ਉੱਤੇ। ਖਤ, ਚਿੱਠੀ, ਇਹ ਤੁਸੀਂ ਬੜੀ ਵਾਰੀ ਸੁਣਿਆ ਹੋਣਾ ਹੈ। ਇੱਕ ਇਨਸਾਨ ਲਿਖਦਾ ਹੈ, ਇੱਕ ਖਤ ਖਾਦਮ ਲਿਖਦਾ ਹੈ, ਉਹ ਖਤ ਤੇਰੀ ਰੂਹ ਤੇ ਲਿਖਦਾ ਹੈ, ਰੂਹ ਤੇ। ਇਹ ਜਦੋਂ ਉੱਥੇ ਹਾਜ਼ਰੀ ਲੱਗਣੀ ਤੇ ਪਹਿਲਾਂ ਉੱਤੇ ਵੇਖਿਆ ਜਾਣਾ ਕਿ ਲਿਖਿਆ ਕਿਹਨੇ ਹੈ, ਲਿਖਿਆ ਕਿਹਨੇ ਹੈ, ਇਹ ਦੁਨੀਆ ਦਾ ਲਿਖਿਆ ਕਿ ਜਾਂ ਕਿਸੇ ਖਾਦਮ ਦਾ ਲਿਖਿਆ। ਰੂਹ ਉੱਥੇ ਉਦੋਂ ਕਬੂਲ ਹੋਣੀ ਹੈ ਜਦੋਂ ਤੇਰੇ ਰੂਹ ਦੇ ਉੱਤੇ ਮੋਹਰ ਇੱਕ ਸੰਤ ਦੀ ਵੀ ਹੋਵੇਗੀ। ਜਾ ਚਿੱਠੀਏ ਜਾ ਚਿੱਠੀਏ ਨੀ, ਜਾ, ਜਾ, ਜਾ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ, ਹੱਥ ਜੋੜ ਕੇ ਤੂੰ ਆਖੀਂ ਨੀ ਸਲਾਮ ਚਿੱਠੀਏ। ਜਿਹੜੀ ਚਿੱਠੀ ਤੂੰ ਲਿਖਦਾ ਹੈ ਨਾ, ਜਿਹੜੀ ਤੂੰ ਲਿਖਦਾ ਚਿੱਠੀ, ਦੁਆ ਇੱਕ ਚਿੱਠੀ ਹੁੰਦੀ ਹੈ। ਜਿਹੜੀ ਤੂੰ ਚਿੱਠੀ ਲਿਖਣਾ ਹੈ, ਉਹਦੇ ਤੇ ਲਿਖਿਆ ਹੁੰਦਾ, ਮੇਰੇ ਬੱਚਿਆਂ ਤੇ ਰਹਿਮ ਕਰੀਂ। ਜਿਹੜੀ ਤੂੰ ਚਿੱਠੀ ਲਿਖਣਾ ਹੈ, ਉਹਦੇ ਤੇ ਲਿਖਿਆ ਹੁੰਦਾ, ਸਾਡੇ ਕਾਰੋਬਾਰ ਤੇ ਵੀ ਰਹਿਮ ਕਰੀਂ। ਜਿਹੜੀ ਤੂੰ ਚਿੱਠੀ ਲਿਖਣਾ ਹੈ, ਉਹਦੇ ਤੇ ਲਿਖਿਆ ਹੁੰਦਾ, ਸਾਡੇ ਆਉਣ ਜਾਣ 'ਚ ਨਿਗਾਹਬਾਨੀ ਰਖਵਾਲੀ ਕਰੀਂ। ਜਿਹੜੀ ਤੂੰ ਚਿੱਠੀ ਲਿਖਣਾ ਹੈ, ਉਹਦੇ 'ਚ ਲਿਖਿਆ ਹੁੰਦਾ, ਸਾਡੇ ਘਰਾਣੇ ਤੇ ਰਹਿਮ ਕਰੀਂ। ਇਹ ਚਿੱਠੀ ਕਬੂਲ ਉਹ ਹੋਣੀ ਹੈ ਜਿਹਦੇ 'ਚ ਲਿਖਿਆ ਹੋਏਗਾ ਕਿ ਮੈਨੂੰ ਤੇਰੀ ਯਾਦ ਆ ਰਹੀ ਹੈ। ਮੈਂ ਬੜੇ ਦਾਅਵੇ ਨਾਲ ਤੇ ਬੜੇ ਈਮਾਨ ਦੇ ਨਾਲ ਕਹਿਣਾ ਹੁੰਨਾ ਕਿ ਉੱਥੇ ਮੰਗਣ ਵਾਲੇ ਨਹੀਂ ਜੇ ਜਾਣੇ, ਤੇ ਮੰਗਣਾ ਛੱਡ ਦਿਓ, ਇਬਾਦਤ ਕਰੋ ਉਹਦੇ ਧੀਆਂ ਪੁੱਤਰ ਬਣਨ ਵਾਸਤੇ। ਮੰਗਣਾ ਤੇ ਘਰ ਬੈਠ ਕੇ ਵੀ ਮੰਗ ਲਿਆ ਕਰੋ। ਇੰਨੀ ਕੁ ਰੱਬ ਮੇਰੇ 'ਚ ਤਾਕਤ ਕੂਵਤ ਹੈਗੀ ਹੈ, ਤੈਨੂੰ ਦਰ ਤੇ ਆਉਣ ਦੀ ਵੀ ਨਹੀਂ ਲੋੜ। ਤੂੰ ਘਰ ਬੈਠੇ ਮੰਗੇਗਾ ਨਾ ਈਮਾਨ ਦੇ ਨਾਲ, ਉੱਥੇ ਵੀ ਪੂਰਾ ਕਰ ਦੇਗਾ। ਪਰ ਜੇ ਧੀਆਂ ਪੁੱਤਰ ਬਣਨਾ ਤੇ ਫਿਰ ਇਬਾਦਤ ਸ਼ੁਰੂ ਕਰੀਂ। ਮੰਗਣ ਵਾਸਤੇ ਉਹ ਇਬਾਦਤ ਨਾ ਕਬੂਲ ਹੋਈ ਸੀ, ਨਾ ਹੋਣੀ ਹੈ ਤੇ ਨਾ ਹੋਵੇਗੀ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ, ਹੱਥ ਜੋੜ ਕੇ ਤੂੰ ਆਖੀਂ ਨੀ ਸਲਾਮ ਚਿੱਠੀਏ, ਨੀ ਆਖੀਂ ਤੈਨੂੰ ਯਾਦ ਕਰਦਾ, ਯਾਦ ਕਰਦਾ, ਨੀ ਆਖੀਂ ਤੈਨੂੰ ਯਾਦ ਕਰਦਾ, ਯਾਦ ਕਰਦਾ, ਨੀ ਆਖੀਂ ਤੈਨੂੰ ਯਾਦ ਕਰਦਾ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ।
ਜਾ ਚਿੱਠੀਏ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਜਾ, ਜਾ, ਜਾ।
ਜਾ। ਜਾ। ਜਾ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ। ਮੇਰਾ ਯਿਸੂ ਕੋਲ ਲੈ ਜਾ ਨੀ
ਲੈ ਜਾ, ਲੈ ਜਾ। ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ।
ਸਾ ਰੇ ਨੀ ਸਾ ਰੇ ਮ ਪ ਨੀ ਸਾ ਨੀ ਪ ਮ ਰੇ ਸਾ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਸਾ ਰੇ ਨੀ ਸਾ ਰੇ ਮ ਪ ਨੀ ਸਾ ਰੇ ਸਾ ਨੀ ਪ ਮ ਰੇ ਮ ਨੀ ਪ ਮ ਰੇ ਸਾ। ਲੈ ਜਾ ਮੇਰਾ, ਲੈ ਜਾ, ਲੈ ਜਾ, ਲੈ ਜਾ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਹੱਥ ਜੋੜ ਕੇ ਤੂੰ ਆਖੀਂ ਨੀ ਸਲਾਮ ਚਿੱਠੀਏ, ਨੀ ਆਖੀਂ ਤੈਨੂੰ
ਯਾਦ ਕਰਦਾ, ਯਾਦ ਕਰਦਾ ਨੀ ਆਖੀਂ ਤੈਨੂੰ ਯਾਦ ਕਰਦਾ, ਯਾਦ ਕਰਦਾ ਨੀ ਆਖੀਂ ਤੈਨੂੰ ਯਾਦ ਕਰਦਾ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਮੇਰਾ ਯਿਸੂ
ਕੋਲ ਲੈ ਜਾ ਨੀ ਪੈਗਾਮ ਚਿੱਠੀਏ। ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ।
ਇਹਦੇ 'ਚ ਮੇਨ ਗੱਲ ਲਿਖੀ ਗਈ, ਉਹ ਕੀ ਲਿਖਿਆ ਗਿਆ? ਕਹਿੰਦਾ ਖੱਤ ਬਣਾਵੀਂ, ਪਰ ਉਹ ਨਾ ਬਣਾ ਦੀਂ ਕਿਤੇ ਜਿਹੜਾ ਮੁਰਦਾ ਹੋਵੇ, ਜਿਹੜਾ ਨਹੀਂ ਨਾ ਕਿਤੇ ਪਹੁੰਚਦਾ, ਨਹੀਂ ਕਿਸੇ ਨੂੰ ਸੁਣਾ ਦਿੰਦਾ, ਉਹ ਵੈਸੇ ਸਮਝ ਲਿਓ ਕਿ ਮਰਿਆ ਹੁੰਦਾ ਹੈ। ਉਹ ਗਿਰਜੇ 'ਚ ਪਿਆ ਰਹੇ, ਉਹ ਤਾਂ ਵੀ ਮਰਿਆ। ਮੰਦਰ 'ਚ ਪਿਆ ਰਹੇ, ਉਹ ਤਾਂ ਵੀ ਮਰਿਆ। ਗੁਰਦੁਆਰੇ 'ਚ ਪਿਆ ਰਹੇ, ਉਹ ਤਾਂ ਵੀ ਮਰਿਆ। ਮਸਜਿਦ 'ਚ ਹੋਵੇ, ਉਹ ਤਾਂ ਵੀ ਮਰਿਆ। ਖੱਤ ਜੇ ਰੱਬ ਦਾ ਹੁੰਦਾ ਤੇ ਕਿਤੇ ਪਹੁੰਚਦਾ, ਕਿਤੇ ਦੁਖੀਏ ਨੂੰ ਸੁਣਾ ਦਿੰਦਾ। ਤੇ ਕੀ ਕਹਿ ਰਿਹਾ? ਜ਼ਿੰਦਾ ਖੱਤ ਯਿਸੂ ਮੈਨੂੰ ਵੀ ਬਣਾਵੀਂ ਤੂੰ,
ਮੋਹਰ ਪਾਕ ਰੂਹ ਦੀ ਮੱਥੇ ਉੱਤੇ ਲਾਵੀਂ ਤੂੰ। ਜ਼ਿੰਦਾ ਖੱਤ ਯਿਸੂ ਮੈਨੂੰ ਵੀ ਬਣਾਵੀਂ ਤੂੰ, ਮੋਹਰ ਪਾਕ ਰੂਹ ਦੀ ਮੱਥੇ ਉੱਤੇ ਲਾਵੀਂ ਤੂੰ।
ਮੋਹਰ ਪਾਕ ਰੂਹ ਦੀ ਮੱਥੇ ਉੱਤੇ ਲਾਵੀਂ ਤੂੰ। ਆਖੀਂ ਯਿਸੂ ਨੂੰ ਉਹ ਤੇਰਾ ਏ ਗੁਲਾਮ ਚਿੱਠੀਏ।
ਆਖੀਂ ਯਿਸੂ ਨੂੰ ਉਹ ਤੇਰਾ ਏ ਗੁਲਾਮ ਚਿੱਠੀਏ। ਹੱਥ ਜੋੜ ਕੇ ਤੂੰ ਆਖੀਂ ਨੀ ਸਲਾਮ ਚਿੱਠੀਏ, ਨੀ ਆਖੀਂ ਤੈਨੂੰ ਯਾਦ ਕਰਦਾ, ਯਾਦ ਕਰਦਾ, ਨੀ ਆਖੀਂ ਤੈਨੂੰ ਯਾਦ ਕਰਦਾ, ਯਾਦ ਕਰਦਾ, ਨੀ ਆਖੀਂ ਤੈਨੂੰ ਯਾਦ ਕਰਦਾ।
ਮੇਰਾ ਯਿਸੂ ਕੋਲ ਲੈ ਜਾ ਨੀ ਪੈਗਾਮ ਚਿੱਠੀਏ, ਚਿੱਠੀਏ, ਪੈਗਾਮ ਚਿੱਠੀਏ।
ਮੇਰਾ ਯਿਸੂ
ਸਾਰਾ ਖਤ ਲਿਖਿਆ ਗਿਆ, ਹੁਣ ਜਾਣਾ ਕਿੱਥੇ ਹੈ? ਜਾਣਾ ਕਿਹੜੇ ਪਤੇ ਤੇ ਹੈ?
ਬਾਮਕਾਮ ਅਰਸ਼ ਅਜ਼ੀਮ ਦੱਸਾਂ, ਜਿੱਥੇ ਤਖਤ ਖੁਦਾ ਦਾ ਸਜਦਾ ਏ, ਡਾਕਖਾਨਾ ਏ ਯਰੂਸ਼ਲਮ ਇਹਦਾ, ਜਿੱਥੇ ਹੁਕਮ ਚੱਲੇ ਸੋਹਣੇ ਰੱਬ ਦਾ ਏ, ਇਹਦਾ ਜ਼ਿਲ੍ਹਾ ਤਹਿਸੀਲ ਏ ਜਗ ਸਾਰਾ।
ਮੈਂ ਸ਼ਾਇਦ ਕੋਈ ਜ਼ਰੂਰੀ ਗੱਲ ਕਰਨ ਡਏ, ਮੈਂ ਸੁਣ ਲੈਂਦਾ, ਮੈਂ ਵੀ ਸੁਣ ਲੈਂਦਾ। ਤੇ ਕਿਤੇ ਭੁਲੇਖੇ 'ਚ ਨਾ ਰਿਹੋ ਕਿ ਅਸੀਂ, ਇਹ ਸੱਚ ਦੱਸਣ ਲੱਗਾ ਜੀ, ਕਿਤੇ ਭੁਲੇਖੇ 'ਚ ਨਾ ਰਿਹੋ ਕਿ ਅਸੀਂ ਇਬਾਦਤ ਕਰਦੇ ਹਾਂ। ਇਹ ਭੁਲੇਖਾ ਕੱਢ ਦਿਓ। ਇਹ ਭੁਲੇਖੇ 'ਚ ਨਾ ਰਿਹੋ ਕਿ ਅਸੀਂ ਇਬਾਦਤ ਕਰਦੇ ਹਾਂ। ਜਿੱਥੇ ਇਬਾਦਤ ਹੁੰਦੀ ਹੈ ਨਾ, ਉੱਥੇ ਰੱਬ ਤੋਂ ਸਿਵਾ ਕਿਸੇ ਦੂਸਰੇ ਦੀ ਆਵਾਜ਼ ਨਹੀਂ ਹੁੰਦੀ। ਜੇ ਕਿਤੇ ਇਸ ਤਰ੍ਹਾਂ ਦਾ ਮੰਜ਼ਰ ਵੇਖਣਾ ਹੋਏਗਾ ਤੇ ਕੋਈ ਇੱਕ ਜਣਾ ਮੇਰੇ ਨਾਲ ਜ਼ਰੂਰ ਜਾਇਆ ਕਰੋ ਕਿ ਬਾਹਰ ਜਿਹੜੀ ਤਹਿਜ਼ੀਬ ਆ ਲੋਕਾਂ ਦੇ ਵਿੱਚ, ਉਹ ਕਿੱਦਾਂ ਦਾ ਸੁਣਦੇ ਨੇ, ਡਰਦੇ ਤੇ ਕੰਬਦੇ ਹੋਏ ਰੱਬ ਦੀ ਹਜ਼ੂਰੀ 'ਚ ਬਹਿੰਦੇ ਨੇ। ਇੱਥੇ ਇੱਕ ਜਣਾ ਖੜ੍ਹਾ ਹੁੰਦਾ ਤੇ ਸਾਰੇ ਉੱਧਰ ਵੇਖਦੇ ਨੇ ਕਿ ਇਹ ਕੀ ਕਰਨ ਲੱਗਾ। ਤੂੰ ਇਹ ਤੇ ਸੁਣ, ਜਿਹੜਾ ਤੇਰੇ ਵਾਸਤੇ ਰੱਬ ਨੇ ਭੇਜਿਆ, ਉਹ ਕੀ ਭੇਜਿਆ ਹੈ। ਹਾਲੇ ਤੇ ਤੇਰਾ ਧਿਆਨ ਆ ਨਾ, ਨਿੱਕੀ ਜਿਹੀ ਕੋਈ ਚੀਜ਼ ਖੜ੍ਹੀ ਹੋਵੇ ਤੇ ਉਹਦੇ ਵੱਲ ਚੱਲ ਜਾਂਦਾ ਹੈ। ਜੇ ਤੇਰੇ 'ਚ ਰੱਬ ਹੁੰਦਾ ਤੇ ਤੇਰਾ ਧਿਆਨ ਕੋਈ ਵੀ ਨਹੀਂ ਖਿੱਚ ਸਕਦਾ। ਹੁਣ ਇਹ ਨਾ ਕਹੋ ਕਿ ਅਸੀਂ ਨਹੀਂ ਸੀ ਵੇਖਣ ਡਏ, ਸਾਰੇ ਵੇਖਣ ਡਏ ਸੀ। ਉਹ ਤਾਂ ਮੈਂ ਤੇ ਇਹ ਵੇਖਣ ਡਿਆ ਕਿ ਪਤਾ ਨਹੀਂ ਇੱਧਰ ਕੀ ਹੋ ਗਿਆ। ਬਾਬਾ ਜੀ ਨੇ ਜਿਹੜੀ ਫਰਮਾਇਸ਼ ਕੀਤੀ, ਉਹਦੀ ਨਜ਼ਰ ਕਰ ਰਹੇ। ਝੂਠ ਸੁਣਾਵੇ, ਝੂਠ ਵਿਖਾਵੇ, ਜ਼ਿਹਨ 'ਚ ਰੱਖਿਓ, ਹਮੇਸ਼ਾ ਹੀ ਰੱਖਿਓ, ਜੋ ਤੁਹਾਡੀ ਅੱਖ ਵੇਖਦੀ, ਉਸ ਤਰ੍ਹਾਂ ਹੁੰਦਾ ਨਹੀਂ ਜੀ। ਜੋ ਤੁਹਾਡੀ ਅੱਖ ਵੇਖਦੀ ਹੈ ਨਾ, ਉਸ ਤਰ੍ਹਾਂ ਹੁੰਦਾ ਨਹੀਂ ਜੀ। ਸਾਰੀ ਉਮਰ ਪਤਾ ਲੱਗਦੇ ਰਹਿਣਾ ਵਾ ਕਿ ਕਿਤੇ ਲਫ਼ਜ਼ ਸੁਣਿਆ ਵੀ ਜੋ ਸਾਡੀ ਅੱਖ ਵੇਖਦੀ ਹੈ, ਉਸ ਤਰ੍ਹਾਂ ਨਹੀਂ ਹੁੰਦਾ।
ਜਿਹੜੀ ਤਾਰ ਲੱਗੀ ਹੁੰਦੀ ਹੈ ਨਾ, ਉਹ ਟੁੱਟ ਜਾਂਦੀ ਹੈ ਤੇ ਉਹਨੂੰ ਤੋੜਦਾ ਸਾਹਮਣੇ ਸੁਣਨ ਵਾਲਾ। ਹਾਂ, ਇਹ ਸਮਝ ਕੇ ਰੱਖਿਓ, ਝੂਠ ਵਿਖਾਵੇ, ਝੂਠ ਸੁਣਾਵੇ, ਝੂਠ ਸੁਣਾਵੇ, ਝੂਠ ਵਿਖਾਵੇ, ਤੈਨੂੰ ਸਾਰੇ ਭੁਲੇਖੇ ਪਾਵੇਗਾ। ਇਹ ਸੁਣਾਉਣ ਵਾਲਾ ਝੂਠ ਸੁਣਾਵੇ, ਝੂਠ ਵਿਖਾਵੇ, ਤੈਨੂੰ ਸਾਰੇ ਭੁਲੇਖੇ ਪਾਵੇਗਾ। ਦੱਸ ਸੱਜਣਾ, ਤੈਨੂੰ ਸੱਚ ਕੌਣ ਸੁਣਾਵੇਗਾ? ਇਹ ਤੈਨੂੰ ਰੋਲ ਦੇਣਾ ਹੈ। ਜਿਹੜੀਆਂ ਤੇਰੀਆਂ ਸਿਫਤਾਂ ਨੇ ਨਾ ਤੈਨੂੰ ਖੁਸ਼ ਕਰਨ ਵਾਲੀਆਂ, ਇਹਨਾਂ ਨੇ ਤੈਨੂੰ ਰੋਲ ਦੇਣਾ ਹੈ। ਇਹ ਤੈਨੂੰ ਕਾਹੇ ਦਾ ਨਹੀਂ ਛੱਡਣਾ, ਨਾ ਇੱਥੋਂ ਦਾ ਛੱਡਣਾ, ਨਾ ਉੱਥੋਂ ਦਾ ਛੱਡਣਾ, ਤੂੰ ਕਾਹੇ ਜੋਗਾ ਨਹੀਂ ਰਹਿਣਾ। ਤੇ ਇਹ ਸਮਝ ਕੇ ਰੱਖੀਂ, ਕਿਤੇ ਸੱਚ ਸੁਣਨਾ ਹੋਵੇ ਤੇ ਬੜੀ ਖਾਮੋਸ਼ੀ ਦੇ ਨਾਲ ਸੁਣਿਆ ਕਰੋ, ਡਰਦੇ ਤੇ ਕੰਬਦੇ ਹੋਏ ਸੁਣਿਆ ਕਰੋ। ਇਹ ਮੈਂ ਨਹੀਂ ਸਮਝਦਾ ਕਿ ਹਾਲੇ ਅਸੀਂ ਵੀ ਵਿੱਚ ਹੀ ਹਾਂ, ਅਸੀਂ ਹਾਲੇ ਇਬਾਦਤ ਸ਼ੁਰੂ ਹੀ ਨਹੀਂ ਜੇ ਕੀਤੀ।
मैं जानता हूँ आगाज अपना।
ਜਿਹੜੇ ਸ਼ਖਸ ਨੂੰ, ਦੁਆ ਕਰਨ ਵਾਲੇ ਨੂੰ ਪਤਾ ਨਹੀਂ ਨਾ ਕਿ ਮੇਰਾ ਆਗਾਜ਼ ਕੀ ਹੈ। ਸ਼ੁਰੂਆਤ ਹੋਵੇ ਤੇ ਸੰਤ ਚ ਹੋਵੇ, ਸ਼ੁਰੂਆਤ ਹੋਵੇ ਤੇ ਖਾਦਮ ਚ ਹੋਵੇ। ਜੇ ਰੂਪ ਬਦਲਦਾ ਤੇ ਉਹ ਬੰਦਾ ਨਹੀਂ ਹੁੰਦਾ। ਜੇ ਰੂਪ ਬਦਲਿਆ ਜਾਵੇ ਤੇ ਇਮਾਨਦਾਰ ਨਹੀਂ ਹੁੰਦਾ। ਆਗਾਜ਼ ਇਹ ਪਤਾ ਹੋਣਾ ਚਾਹੀਦਾ ਕੀ ਹੈ, ਅੰਜਾਮ ਇਹ ਵੀ ਪਤਾ ਹੋਣਾ ਚਾਹੀਦਾ ਕੀ ਹੈ। ਤੇ ਉਹਨੂੰ ਪਤਾ ਹੁੰਦਾ ਜਿਹੜਾ, ਇਹ ਵੀ ਨਹੀਂ ਸਮਝ ਚ ਆਉਣਾ ਹਾਲੇ। ਹਾਲੇ ਤੇ ਇਨਸਾਨ ਆਪਣੀਆਂ ਖੁਸ਼ੀਆਂ, ਆਪਣੀ ਚਾਹਤ ਇਬਾਦਤ ਵਿੱਚ ਮਿਕਸ ਕਰੀ ਜਾਂਦਾ ਹੈ ਕਿ ਮੈਨੂੰ ਫਲਾਣੇ ਥਾਂ ਜਾਵਾਂਗਾ, ਉੱਥੇ ਸੁਣਨ ਦਾ ਸਵਾਦ ਆਉਣਾ। ਓ ਝੱਲਿਆ, ਤੂੰ ਆਪਣੀ ਮਰਜ਼ੀ ਨਾਲ ਕਰ, ਇਹ ਤੇ ਵੇਖ ਕਿ ਤੇਰੇ ਵਾਸਤੇ ਰੱਬ ਨੇ ਕੀ ਭੇਜਿਆ ਹੈ।
मैं जानता हूँ आगाज़ अपना।
ਜਿਹੜੇ ਖਾਸ ਤੌਰ ਤੇ ਪੁਰਾਣੇ ਪੁਰਾਣੇ ਲੋਕ ਨੇ, ਉਹ ਕਿੰਨਿਆਂ ਨੇ ਮੈਨੂੰ ਵੇਖਿਆ? ਸੁਰ 'ਚ ਹੀ ਵੇਖਿਆ ਸੀ, ਹਾਲੇ ਵੀ ਸੁਰ 'ਚ ਹੀ ਹੈ। ਤੇ ਜਿਹੜਾ ਬੇਸੁਰਾ ਹੋ ਜਾਵੇ, ਉਹ ਇਨਸਾਨ ਹੀ ਨਹੀਂ ਹੁੰਦਾ। ਸੰਗੀਤ ਤੋਂ ਸ਼ੁਰੂ ਕੀਤਾ ਸੀ, ਹਾਲੇ ਵੀ ਉੱਥੇ ਹੀ ਟਿਕਿਆ ਹੈ। ਤੇ ਇੱਕ ਚੀਜ਼ ਤੁਹਾਨੂੰ ਦੱਸ ਦਿੰਨਾ ਆ, ਇਹ ਜਿਹੜੀ ਨੀਂਹ ਆ ਨਾ ਹੋਸੰਨਾ ਦੀ, ਇਹ ਵੀ ਸੰਗੀਤ ਜੇ, ਇਹ ਕਿਤੇ ਭੁਲੇਖੇ 'ਚ ਨਾ ਰਿਹੋ। ਸੰਗੀਤ ਨੀਂਹ ਆ ਹੋਸੰਨਾ ਦੀ, ਨਹੀਂ ਤੇ ਬੇਸ਼ੱਕ ਇਹਨਾਂ ਨੂੰ ਪੁੱਛ ਲਿਓ, ਸੰਤਾਂ ਨੂੰ ਪੁੱਛ ਲਿਓ। ਜਿਹੜੀ ਸੁਰ 'ਚ ਨਾ ਹੋਵੇ, ਉਹ ਨੀਂਹ ਇਮਾਰਤ ਬਣਦੀ ਨਹੀਂ। ਇਹ ਸੁਰ 'ਚ ਸੀ, ਖਾਦਮ ਸੁਰ 'ਚ ਹੋਵੇਗਾ ਤੇ ਇਮਾਰਤ ਵੀ ਸੁਰ 'ਚ ਬਣੇਗੀ। ਹਾਲੇ ਤੇ ਝਿਜਕ ਝਿਜਕ ਕੇ ਨਿਕਲਣਾ ਹੈ। ਕਿਤੇ ਉੱਥੇ ਜਾ ਕੇ ਵੇਖਿਓ ਜਿੱਥੇ ਲੋਕੀ ਦਲੇਰੀ ਨਾਲ ਕਹਿੰਦੇ ਨੇ ਕਿ ਅਸੀਂ ਕੁਛ ਸੁਣਿਆ ਹੈ।
मैं जानता हूँ आगाज़ अपना, अंजाम का भी मुझे अंदाज़ा है।
मेरी रूह अमानत यीशु की,
जिस्म का तो बस जनाज़ा है।
ਇੱਥੇ ਵੀ ਦੱਸ ਦਿੰਨਾ ਹੈ, ਤੇ ਪਹਿਲਾਂ ਵੀ ਦੱਸਿਆ ਸੀ, ਇਹ ਜਿਹੜਾ ਰੰਗ ਹੈ ਚਿੱਟਾ, ਇਹ ਚਿੱਟਾ ਰੰਗ, ਇਹਦੇ ਬਾਰੇ ਦੱਸਣ ਲੱਗਾ।
ਹਿੰਦੂਆਂ ਦਾ ਰੰਗ ਚਾਹੇ ਉਹ ਭਗਵਾ ਹੁੰਦਾ ਹੈ, ਜਿਹੜਾ ਇਸ ਤਰ੍ਹਾਂ ਹੀ ਹੁੰਦਾ, ਭਗਵਾ ਹੀ ਹੁੰਦਾ ਹੈ ਨਾ, ਪਰ ਜਦੋਂ ਉਹਨਾਂ 'ਚ ਕੋਈ ਮਰ ਜਾਂਦਾ ਹੈ ਨਾ, ਉਹਨੂੰ ਕਫਨ ਭਗਵੇ ਰੰਗ ਦਾ ਨਹੀਂ, ਉਹਨੂੰ ਚਿੱਟੇ ਰੰਗ ਦਾ ਕਫਨ ਪਾਉਂਦੇ ਨੇ। ਬੇਸ਼ੱਕ ਮੁਸਲਿਮਾਂ ਦਾ ਜਿਹੜਾ ਕਲਰ ਹੈ, ਉਹ ਗ੍ਰੀਨ ਹੈ, ਹਰਾ ਹੈ। ਬੇਸ਼ੱਕ ਉਹਨਾਂ ਦਾ ਰੰਗ ਹਰਾ ਹੈ, ਪਰ ਜਦੋਂ ਕੋਈ ਮਰ ਜਾਂਦਾ ਹੈ ਨਾ, ਉਹ ਹਰੇ ਰੰਗ ਦਾ ਕਫਨ ਕਦੀ ਵੇਖਿਆ? ਤੇ ਕਫਨ ਕਿਹੜੇ ਰੰਗ ਦਾ ਹੁੰਦਾ? ਉਹ ਵੀ ਚਿੱਟੇ ਰੰਗ ਦਾ ਹੁੰਦਾ। ਜੇ ਸਾਡੇ ਸਿੱਖ ਭਰਾਵਾਂ ਦੇ ਵਿੱਚ ਕਿਸੇ ਦੀ ਜਾਨ ਨਿਕਲ ਜਾਂਦੀ ਹੈ ਤੇ ਉਹ ਨੀਲੇ ਰੰਗ ਦਾ ਜਾਂ ਪੀਲੇ ਰੰਗ ਦਾ ਕਫਨ ਨਹੀਂ ਪਾਉਂਦੇ, ਉਹ ਕਿਹੜੇ ਰੰਗ ਦਾ ਪਾਉਂਦੇ? ਤੇ ਚਿੱਟਾ ਹੀ ਕਿਉਂ ਪਾਉਂਦੇ ਨੇ? ਇੱਕ ਸਵਾਲ ਹੈ, ਇਹ ਚਿੱਟਾ ਹੀ ਰੰਗ ਕਿਉਂ ਇਹ ਪਹਿਨਿਆ ਜਾਂਦਾ? ਇਹ ਕਿਹਨੇ ਦੱਸਿਆ ਕਿ ਚਿੱਟਾ ਪਾਇਆ ਕਰੋ? ਇਹ ਚਿੱਟਾ ਰੰਗ ਜਿਹੜਾ ਪਾਵੇ ਨਾ, ਉਹ ਜਿਉਂਦਾ ਨਹੀਂ ਹੁੰਦਾ, ਉਹ ਮਰਿਆ ਹੁੰਦਾ ਹੈ। ਤੇ ਚਿੱਟੇ ਰੰਗ ਦਾ ਮਤਲਬ ਹੁੰਦਾ ਹੈ, ਇਹ ਆਪ ਨਹੀਂ ਜਿਉਂਦਾ, ਇਹਦੇ ਵਿੱਚ ਗੁਰੂ ਜੀਂਦਾ ਹੈ। ਇਹਦੇ ਵਿੱਚ ਰੱਬ ਦੀ ਮਰਜ਼ੀ ਹੁੰਦੀ ਹੈ। ਇਹ ਉਹ ਆ ਜਿਹਦੇ ਵਿੱਚ ਰੱਬ ਦੀ ਮਰਜ਼ੀ ਪੂਰੀ ਹੋਈ। ਤੇ ਚਿੱਟਾ ਰੰਗ ਜਦੋਂ ਜੇ ਪਾਉਣਾ ਹੋਵੇ ਤੇ ਜਿਉਂਦਾ ਤੇ ਬਿਲਕੁਲ ਨਾ ਪਾਵੇ। ਜਿਹਨੇ ਆਪਣੀ ਮਰਜ਼ੀ ਕਰਨੀ, ਉਹ ਵੀ ਨਾ ਪਾਵੇ। ਜਿਹਨੇ ਆਪਣੇ ਖਿਆਲਾਂ ਦੇ ਸਮਝ ਦੇ ਨਾਲ ਚੱਲਣਾ, ਉਹ ਵੀ ਨਾ ਪਾਵੇ। ਜਿਹਨੇ ਪਾਉਣਾ ਹੈ, ਉਹ ਪਹਿਲਾਂ ਮਰੇ। ਜਿਹੜੇ ਫਕੀਰ, ਪੈਗੰਬਰ, ਨਬੀ ਹੁੰਦੇ ਨੇ, ਉਹ ਕਹਿੰਦੇ, ਚੋਲੇ ਨੂੰ ਹੱਥ ਤਾਂ ਲਾਈਂ, ਇਹ ਚੋਲੇ ਨੂੰ ਹੱਥ ਤਾਂ ਲਾਈਂ, ਜੇ ਪਹਿਲਾਂ ਮਰਨਾ ਹੈ ਤੇ। ਤੇ ਪਾ ਕੌਣ ਸਕਦਾ ਹੈ? मेरा तुख्म खुदा से है, मेरी जात गैर फानी, मैं वारिस जन्नत का, मेरा बाप आसमानी। मेरा तुख्म खुदा से है, मेरी जात गैर फानी, मैं वारिस जन्नत का, मेरा बाप आसमानी।
मेरा तुख्म खुदा से है, मेरी जात गैर फानी, मैं वारिस जन्नत का, मेरा बाप आसमानी।
आसमानी मैं हूँ आसमानी।
आसमानी मैं हूँ आसमानी, आसमानी मैं हूँ आसमानी।
हद उल्फत की देखो, बेटा बना लिया है, जन्नत के फरिश्तों से ऊंचा उठा लिया है।
हद उल्फत की देखो, बेटा बना लिया है, जन्नत के फरिश्तों से ऊंचा उठा लिया है।
हक बेटे का देके बख्शी है जिंदगानी।
हक बेटे का देके बख्शी है जिंदगानी।
मैं वारिस जन्नत का, मेरा बाप आसमानी। हक बेटे का देके
बख्शी है जिंदगानी। मैं वारिस जन्नत का, मेरा बाप आसमानी।
आसमानी मैं हूँ, आसमानी।
आसमानी मैं हूँ, आसमानी।
मैं अक्स खुदा का हूँ, मैं अक्स खुदा का हूँ, ये बात अजब है, मकसद है कोई इसका, ये गौर तलब है।
मैं अक्स खुदा का हूँ, ये बात अजब है, मकसद है कोई इसका, ये गौर तलब है।
ये भेद है इलाही, पर दुनिया अनजानी।
ये भेद है इलाही, पर दुनिया अनजानी।
मैं वारिस जन्नत का, मेरा बाप
आसमानी। इलाही, पर दुनिया अनजानी। मैं वारिस जन्नत का, मेरा बाप आसमानी।
आसमानी मैं हूँ, आसमानी।
आसमानी मैं हूँ, आसमानी।
मेरा तुख्म खुदा से है, मेरी जात गैर फानी। मेरा तुख्म खुदा से है, मेरी जात गैर फानी। मैं वारिस जन्नत का, मेरा बाप आसमानी। मेरा तुख्म खुदा से है, मेरी जात गैर फानी। मैं वारिस जन्नत का, मेरा बाप आसमानी, मेरा बाप आसमानी, मेरा बाप आसमानी,
मेरा बाप आसमानी, मेरा बाप आसमानी, मेरा बाप आसमानी, मेरा बाप आसमानी, मेरा बाप आसमानी, मेरा बाप आसमानी, ਮੇਰਾ ਬਾਪ ਆਸਮਾਨੀ, ਮੇਰਾ ਬਾਪ ਆਸਮਾਨੀ, ਮੇਰਾ ਬਾਪ ਆਸਮਾਨੀ।
आसमानी,
ਹਾਲੇਲੂਇਆ। ਸਭ ਤਾਰੀਫ ਕਰੀਏ, ਤਾਰੀਫ ਕਰੀਏ। Hallelujah, hallelujah, hallelujah. ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ। ਹਾਲੇਲੂਇਆ।
फल सामने जो आया, कई ख्याल आए, ज़हन-ओ दिल में मेरे कई सवाल आए। ਨੀ ਸਈਓ ਅਸਾਂ ਨੈਣਾਂ ਦੇ ਆਖੇ ਲੱਗੇ, ਨੈਣਾਂ ਦੇ ਆਖੇ ਲੱਗੇ, ਨੈਣਾਂ ਦੇ ਆਖੇ।